ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜਿਵੇਂ ਜੀ ਕੱਲ੍ਹ ਦਾ ਇਹ ਡਿਫਰੈਂਟ ਡਿਫਰੈਂਟ ਚੈਨਲਸ ਤੇ ਚੱਲ ਰਿਹਾ ਔਰ ਮੇਰੀ ਫੋਨ ਵੀ ਕਈ ਜਗ੍ਹਾ ਹੋਈ ਸੀਗੀ। ਇਹਦੇ 'ਚ ਉਹੀ ਇਕੱਤੀ ਤਰੀਕ ਦਾ ਵਕੂਆ ਸੀਗਾ ਤੇ ਇਹ ਅਲਟੀਮੇਟਲੀ ਤਿੰਨ ਤਰੀਕ ਨੂੰ ਜਾ ਕੇ ਪਰਚਾ ਦਰਜ ਹੁੰਦਾ ਔਰ ਉਹਦੇ 'ਚ ਇਹ ਜਿਹੜੀ ਲੇਡੀ ਨਾਲ ਇਹ ਮੰਦਭਾਵਨਾ ਘਟਨਾ ਵਾਪਰੀ ਹੈ, ਉਹਦੇ ਬੇਟੇ ਨੇ ਲਵ ਮੈਰਿਜ ਕੀਤੀ ਸੀ ਕਿਸੇ ਦੀ ਬੇਟੀ ਦੇ ਨਾਲ ਔਰ ਉਹ ਲੇਡੀ ਜਿਨ੍ਹਾਂ ਦੀ ਬੇਟੀ ਸੀਗੀ, ਉਹ ਆਪਣੇ ਦੋ ਬੇਟਿਆਂ ਦੇ ਨਾਲ ਤੇ ਦੋ ਅਣਪਛਾਤੇ ਬੰਦਿਆਂ ਦੇ ਨਾਲ ਇਹਨਾਂ ਨੂੰ ਅਹ, ਲਾਂਭਾ ਜਿਹਾ ਦੇਣ ਜਾਂਦੀ ਆ ਔਰ ਘਰੇ ਉੱਥੇ ਬਹਿਸ ਵਸਈਆ ਹੋ ਜਾਂਦਾ। ਬਹਿਸ ਵਸਈਆ ਜਿਹੜਾ ਉਹ ਹੱਥੋਂ ਪਾਈ ਤੱਕ ਪਹੁੰਚ ਜਾਂਦਾ। ਹੱਥੋਂ ਪਾਈ ਦੇ ਵਿੱਚ ਜਿਹੜੀ ਆ ਉਹ ਲੇਡੀ ਦੀ ਸ਼ਰਟ ਜਿਹੜੀ ਫਟ ਜਾਂਦੀ ਹੈ ਔਰ ਉਹ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਇੱਕ ਬੇਟਾ ਹੈਗਾ, ਅਮ, ਉਹ ਗੁਰਸ਼ਰਨ ਦੋਸ਼ੀ ਸੀਗਾ, ਉਹਨੇ ਇਹਦੀ ਵੀਡੀਓ ਬਣਾ ਲਈ ਔਰ ਵੀਡੀਓ ਬਣਾਉਣ ਤੋਂ ਬਾਅਦ ਉਦੋਂ ਤੱਕ ਇਹਨਾਂ ਨੂੰ ਨਹੀਂ ਸੀ ਪਤਾ ਵੀ ਸਾਡੀ ਕੋਈ ਵੀਡੀਓ ਬਣੀ ਹੈ। ਇਹਨਾਂ ਨੇ ਕੰਪਲੇਂਟ ਕੀਤੀ ਸੀ ਔਰ ਇਹ ਇੱਕ ਦੋ ਦਿਨ ਇਹੀ ਵੇਟ ਕਰਦੇ ਰਹੇ ਵੀ ਸ਼ਾਇਦ ਬੈਠ ਬਿਠਾ ਕੇ ਕੋਈ ਗੱਲ ਹੋ ਜੇ ਵੀ ਬੱਚਿਆਂ ਨੇ ਜੇ ਕਰ ਲਈ ਗਲਤੀ ਤੇ ਇਹਨਾਂ 'ਚ ਵੱਡਿਆਂ ਦਾ ਕੀ ਕਸੂਰ ਹੈ, ਬਟ ਇਹਨਾਂ ਦਾ ਸਮਝੌਤਾ ਕੋਈ ਸਿਰੇ ਨਹੀਂ ਚੜਿਆ। ਉਸ ਤੋਂ ਬਾਅਦ ਜਦੋਂ ਪਰਚਾ ਦਰਜ ਹੋ ਗਿਆ ਤੇ ਉਹਨਾਂ ਨੇ ਮਹਿਸੂਸ ਕੀਤਾ ਵੀ ਹੁਣ ਪਰਚਾ ਵੀ ਦਰਜ ਹੋ ਗਿਆ, ਤਾਂ ਉਹਨਾਂ ਨੇ ਚੱਕ ਕੇ ਜਿਹੜੀ ਵੀਡੀਓ ਸੀ ਉਹ ਵਾਇਰਲ ਕਰਤੀ ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਮੀਡੀਏਟਲੀ ਅਸੀਂ ਉਸ ਤੋਂ ਜਿੱਦਣ ਦਾ ਪਰਚਾ ਦਰਜ ਹੋਇਆ ਸੀ, ਪੁਲਿਸ ਪਾਰਟੀਜ਼ ਤਿੰਨ ਚਾਰ ਅਸੀਂ ਸਪੈਸ਼ਲ ਇਸੇ ਕੰਮ ਤੇ ਲਾਈਆਂ ਸੀ, ਜਿਨ੍ਹਾਂ ਚੋਂ ਐਸਐਚਓ ਖਾਲੜਾ ਦੀ ਜਿਹੜੀ ਪਾਰਟੀ ਸੀ ਉਹਨਾਂ ਨੂੰ ਇੱਕ ਕਾਮਯਾਬੀ ਮਿਲੀ, ਕਿਉਂਕਿ ਉਹਨਾਂ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੋਂ ਸ਼ਾਇਦ ਅ, ਵੇਰਕਾ ਦਾ ਜਾਂ ਅੰਮ੍ਰਿਤਸਰ ਤੋਂ ਬੱਸ ਸਟੈਂਡ ਤੋਂ ਇਹ ਬੱਸ ਫੜ ਕੇ ਤੇ ਜਾਣਗੇ ਔਰ ਉੱਥੋਂ ਅੱਗੇ ਇੱਕ ਸ਼ਾਇਦ ਬੰਬੇ ਬੁੰਬੇ ਨਿਕਲਣ ਦੀ ਇਹਨਾਂ ਦੀ ਤਿਆਰੀ ਸੀ। ਪਰ ਉਹਨਾਂ ਨੇ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਉੱਥੋਂ ਇੱਕ ਜਣੇ ਨੂੰ ਵੇਰਕਾ ਤੋਂ ਔਰ ਦੋ ਜਣਿਆਂ ਨੂੰ ਜਿਹੜਾ ਬੱਸ ਸਟੈਂਡ ਤੋਂ ਅੰਮ੍ਰਿਤਸਰ ਤੋਂ ਕਾਬੂ ਕਰ ਲਿਆ ਔਰ ਇਹ ਹਜੇ ਤੱਕ ਦੀ ਜਿਹੜੀ ਪੁੱਛਗਿੱਛ ਹੈ, ਬਾਕੀ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਮਜ਼ੀਦ ਪੁੱਛਗਿੱਛ ਕਰਾਂਗੇ।
ਇਸ ਕੇਸ 'ਚ ਹੋਰ ਵੀ ਰਜਿਸਟਰਡ ਹੈ ਸਰ ਨਾਮ ਉਹਦਾ?
ਨਹੀਂ, ਦੋ ਜਣੇ ਹਜੇ ਅਬਸਕੌਂਡਿੰਗ ਹੈ ਜੀ। ਇੱਕ ਇਹਦਾ ਬੇਟਾ ਹੈਗਾ ਜਿਹੜਾ ਬਾਈ ਨੇਮ ਮੁਲਜ਼ਮ ਹੈਗਾ ਲੇਡੀ ਦਾ ਔਰ ਇੱਕ ਅਣਪਛਾਤਾ ਵਿਅਕਤੀ ਜਿਹੜਾ ਉਹ ਹਜੇ ਰਿਮਾਂਡ।
ਸਰ, ਜਿਹੜੀ ਮੈਰਿਜ ਹੋਈ ਹੈ ਦੋਵਾਂ ਦੀ, ਇਹ ਕਾਸਟ ਸੇਮ ਹੈ ਇਹਨਾਂ ਦੀ ਜਾਂ?
ਕਾਸਟ ਸੇਮ ਹੈ ਜੀ, ਕਾਸਟ ਸੇਮ ਹੈ।
ਤੇ ਅਹ, ਸਰ ਕੋਈ
ਇਹ ਸਾਰੇ ਭੱਠਿਆਂ ਤੇ ਕੰਮ ਕੁਮ ਕਰਦੇ ਆ ਜੀ, ਇੱਟਾਂ ਭੱਠਿਆਂ ਦਾ।
ਹਾਂ ਹਾਂ ਹਾਂ।
ਤੇ ਸਰ, ਕੋਈ ਇਹਨਾਂ ਦੀ ਪਰਿਵਾਰ ਦੀ ਸੁਰੱਖਿਆ ਲਈ ਕੋਈ ਪ੍ਰਬੰਧ ਕੀਤੇ ਗਏ ਹੈ?
ਸੁਰੱਖਿਆ ਲਈ ਮੈਂ ਆਪ ਖੁਦ ਲੇਡੀ ਨੂੰ ਮਿਲਿਆ ਸੀ ਜੀ। ਉਹਨਾਂ ਨੂੰ ਕੋਈ ਐਸਾ ਉਹਨਾਂ ਨੇ ਅੰਦੇਸ਼ਾ ਤਾਂ ਜਾਰੀ ਨਹੀਂ ਕੀਤਾ, ਬਟ ਫਿਰ ਵੀ ਮੈਂ ਲੋਕਲ ਐਸਐਚਓ, ਡੀਐਸਪੀ ਸਾਹਿਬ ਇਹਨਾਂ ਨੂੰ ਹਦਾਇਤ ਕਰਤੀ ਹੈ ਕਿ ਜੋ ਵੀ ਉਹ ਚਾਹੁੰਦੇ ਉਹਨਾਂ ਦੀ ਸੁਰੱਖਿਆ ਨੂੰ ਪੂਰਨ ਯਕੀਨੀ ਬਣਾਇਆ ਜਾਵੇ।
ਠੀਕ। ਓਕੇ।